ਕਰਦੇ। ਹੱਕ ਤੇ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੂਗੀ, ਭਾਵੇਂ ਉਹ ਸਾਡੇ ਭਾਰਤ ਦਾ ਵੀ ਪ੍ਰਧਾਨ ਮੰਤਰੀ ਕਿਉਂ ਨਾ ਆ ਜਾਵੇ। ਫਿਰ ਜਿੱਥੇ ਸਾਡੀ ਗੱਲ ਹੋਊਗੀ ਹੱਕ ਤੇ ਸੱਚ ਦੀ, ਅਣਖ ਦੀ, ਉੱਥੇ ਅਸੀਂ ਪਹਿਰਾ ਦੇਵਾਂਗੇ। ਤੇ ਤੁਹਾਡੇ ਸਾਹਮਣੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਾਈ ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੀ ਟੀਮ ਦਾ ਸਾਥ ਦਿਓ, ਕਿ ਜਿਹੜੇ ਰਾਹ ਤੇ ਅਸੀਂ ਚੱਲੇ ਹਾਂ, ਉਹ ਰਾਹ ਤੇ ਸਾਥ ਦਿਓ। ਸਾਰੀ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਮੁੜ ਫਿਰ ਆਪਾਂ ਸ਼ੇਰੇ ਪੰਜਾਬ ਵਰਗਾ ਰਾਜ ਲਿਆਈਏ, ਮੁੜ ਫਿਰ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ। ਸਭ ਤੋਂ ਵੱਡਾ ਮੁੱਦਾ ਚੱਲ ਰਿਹਾ ਨਸ਼ਿਆਂ ਦੇ ਖਿਲਾਫ। ਨਸ਼ਿਆਂ, ਬੀਬਾ ਹਰਸਿਮਰਤ ਕੌਰ ਦੇ ਬਾਰੇ ਕੁਝ ਕੁ ਮੈਂ ਲਾਈਨਾਂ ਬੋਲਣਾ ਚਾਹੁੰਦੀ ਹਾਂ, ਕਿਉਂਕਿ ਉਹ ਭਾਈ ਅੰਮ੍ਰਿਤਪਾਲ ਜੀ ਬਾਰੇ ਬਹੁਤ ਗਲਤ ਬੋਲੇ ਸੀ। ਕਹਿੰਦੇ ਸੀ, ਕੱਲ੍ਹ ਦਾ ਛੋਕਰਾ ਦੁਬਈ ਤੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਜਦੋਂ ਉਹ ਇੱਕ ਪਿੰਡ ਵਿੱਚ ਗਏ ਤਾਂ ਇੱਕ ਨੌਜਵਾਨ ਨੇ, ਜਿਹਦੀ ਜ਼ਮੀਰ ਜਾਗਦੀ ਸੀ ਨਾ, ਉਹਨੇ ਮੂਹਰੋਂ ਸਵਾਲ ਖੜ੍ਹਾ ਕੀਤਾ ਕਿ ਤੁਸੀਂ ਤਾਂ ਭਾਈ